ਜਾਣ ਵਾਲਾ ਨਾਮ ਬਲਕਾਰ ਸਿੱਧੂ ਜੀ ਨੂੰ ਦੇਣ ਦਾ ਐਲਾਨ ਕੀਤਾ ਗਿਆ, ਤਾਂ ਪਰ ਬਲਕਾਰ ਸਿੱਧੂ ਜੀ ਨੂੰ ਅਚਾਨਕ ਵਿਦੇਸ਼ ਜਾਣਾ ਪੈ ਗਿਆ ਤੇ ਇਸ ਕਰਕੇ ਉਹ ਸਮਾਗਮ 'ਚ ਸ਼ਾਮਲ ਤਾਂ ਨਹੀਂ ਹੈਗੇ, ਪਰ ਉਹ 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 ਪੂਰਾ ਉਹਨਾਂ ਦਾ ਰਾਬਤਾ ਜਿਹੜਾ ਉਹ ਬਰਕਰਾਰ ਹੈ। ਤੇ ਉਹਨਾਂ ਦੇ ਬਿਹਾਫ ਤੇ ਉਹਨਾਂ ਦੀ ਭੈਣ ਕੁਲਵੰਤ ਕੌਰ ਗਰੇਵਾਲ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਸਟੇਜ ਤੇ ਆਉਣ ਤੇ ਸਨਮਾਨ ਪੱਤਰ ਪੜ੍ਹਨ ਲਈ ਮੈਂ ਸੱਦਾ ਦੇਣਾ ਗੁਰਨਾਮ ਕੰਵਰ ਜੀ ਨੂੰ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਪਿਆਰੇ ਦੋਸਤੋ ਤੇ ਸਾਥੀਓ, ਮੈਂ ਸਿੱਧਾ ਹੀ ਸਨਮਾਨ ਪੱਤਰ ਪੜ੍ਹਨਾ ਸ਼ੁਰੂ ਕਰਦਾ ਹਾਂ। ਪੰਜਾਬੀ ਲੇਖਕ ਸਭਾ ਰਜਿਸਟਰਡ ਚੰਡੀਗੜ੍ਹ ਸਨਮਾਨ ਪੱਤਰ, ਤੇਰਾ ਸਿੰਘ ਚੰਨ ਯਾਦਗਾਰੀ ਸਨਮਾਨ ਵੀਹ ਸੌ ਪੱਚੀ ਮਾਣਮੱਤੀ ਸ਼ਖਸੀਅਤ ਬਲਕਾਰ ਸਿੱਧੂ ਨੂੰ ਭੇਟ ਕੀਤਾ ਜਾਂਦਾ ਹੈ। ਪੰਜਾਬੀ ਲੇਖਕ ਸਭਾ ਰਜਿਸਟਰਡ ਚੰਡੀਗੜ੍ਹ ਨੇ ਆਪਣੇ ਬਾਨੀ ਤੇਰਾ ਸਿੰਘ ਚੰਨ ਨੂੰ ਸਮਰਪਿਤ ਸਾਲਾਨਾ ਇਜਲਾਸ ਨੂੰ ਸਾਹਿਤਕ ਮੇਲਾ ਬਣਾ ਕੇ ਮਾਣਮੱਤਾ ਕਦਮ ਚੁੱਕਿਆ ਹੈ। ਸਭਾ ਦੀ ਟੀਮ ਨਾਲ ਮਿਲ ਕੇ ਚੰਨ ਪਰਿਵਾਰ ਵੱਲੋਂ ਬਲਕਾਰ ਸਿੱਧੂ ਦੀ ਤੇਰਾ ਸਿੰਘ ਚੰਨ ਯਾਦਗਾਰੀ ਸਨਮਾਨ ਵੀਹ ਸੌ ਪੱਚੀ ਲਈ ਚੋਣ ਚੰਨ ਵੱਲੋਂ ਸਥਾਪਿਤ ਪੰਜਾਬੀ ਲੇਖਕ ਸਭਾ ਰਜਿਸਟਰਡ ਚੰਡੀਗੜ੍ਹ ਦੇ ਮੱਥੇ ਉੱਤੇ ਚੌਦ੍ਹਵੀਂ ਦਾ ਚੰਨ ਬਣ ਕੇ ਲਿਸ਼ਕਾਂ ਮਾਰ ਰਹੀ ਹੈ ਅਤੇ ਕਲਾ ਤੇ ਕਲਮ ਨੂੰ ਲੋਕ ਹਿੱਤੂ ਅਦਾਕਾਰੀ ਨਾਲ ਸ਼ਿਕਾਰ ਰਹੀ ਹੈ। ਬਲਕਾਰ ਸਿੱਧੂ ਦੀ ਬਹੁਵੰਨੀ ਸ਼ਖਸੀਅਤ ਦੇ ਇੱਕ ਇੱਕ ਬਹੁਰੰਗੇ ਪੱਖ ਉੱਤੇ ਜੇ ਇੱਕ ਇੱਕ ਵਾਕ ਵੀ ਲਿਖਿਆ ਜਾਵੇ ਤਾਂ ਉਹ ਸਨਮਾਨ ਪੱਤਰ ਤੋਂ ਕਿਤੇ ਅੱਗੇ ਲੰਘ ਕੇ ਸਨਮਾਨ ਗ੍ਰੰਥ ਦੀ ਭੂਮਿਕਾ ਬਣ ਜਾਏਗੀ ਅਤੇ ਸਾਰੇ ਫਨਕਾਰਾਂ ਦੀ ਛਾਤੀ ਪੈਂਹਠ ਇੰਚ ਤਣ ਜਾਏਗੀ, ਛਪੰਜਾ ਤੋਂ ਉਲਟ ਲਿਖਿਆ ਪੈਂਹਠ, ਅਤੇ ਕਲਮਾਂ ਦੀ ਝਾਂਜਰ ਕਾਗਜ਼ ਦੇ ਵਿਹੜੇ ਵਿੱਚ ਛਣ ਛਣ ਜਾਵੇਗੀ। ਮੱਖਣ ਵਿੰਡੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਬਲਕਾਰ ਦੀ ਉਡਾਰੀ ਚੰਡੀਗੜ੍ਹ ਆ ਕੇ ਰੁਕੀ ਨਹੀਂ। ਉਹ ਪੰਜਾਬੀ ਦੀ ਐਮ ਏ, ਹਿੰਦੀ ਦੀ ਪ੍ਰਭਾਕਰ, ਪੰਜਾਬੀ ਦੀ ਗਿਆਨੀ, ਅਨੁਵਾਦ ਦਾ ਡਿਪਲੋਮਾ, ਉਰਦੂ ਦੀ ਆਮੋਜ਼ ਤੇ ਭਾਰਤ ਨਾਟਿਅਮ ਦਾ ਡਿਪਲੋਮਾ ਲੈ ਕੇ ਸੋਲਾਂ ਕਲਾਂ ਸੰਪੂਰਨ ਅਤੇ ਹਰਮਨ ਪਿਆਰਾ ਕਲਾਕਾਰ ਬਣ ਗਿਆ। ਇਸ ਇਸ ਦੀ ਮਹਿਕ ਉਸਨੇ ਸੂਰਜ ਚੜ੍ਹਨ ਵਾਲੇ ਪੂਰਬ ਦੇ ਜਾਪਾਨ ਤੋਂ ਲੈ ਕੇ ਇੰਡੋਨੇਸ਼ੀਆ, ਕੋਰੀਆ, ਮਲੇਸ਼ੀਆ, ਚੈੱਕ ਗਣਰਾਜ ਰਾਹੀਂ ਹੁੰਦੀ ਹੋਈ ਸੂਰਜ ਛਿਪਣ ਵਾਲੇ ਪੱਛਮ ਦੇ ਦੇਸ਼ਾਂ ਇੰਗਲੈਂਡ, ਅਮਰੀਕਾ, ਕੈਨੇਡਾ ਜਾ ਕੇ ਖੰਡਾਈ ਅਤੇ ਆਪਣੀ ਕਲਾ ਦੀ ਧਾਕ ਜਮਾਈ। ਕੌਮਾਂਤਰੀ, ਕੌਮੀ ਤੇ ਸੂਬਾਈ ਇਨਾਮਾਂ ਸਨਮਾਨਾਂ ਦੇ ਬਿੱਲੇ ਉਸ ਦੀ ਸ਼ਖਸੀਅਤ 'ਤੇ ਹਨ। ਉਹ ਬਹੁਤਾ ਸਮਾਂ ਬਾਹਰ ਰਹੇ, ਇਸ ਲਈ ਹੁਣ ਵੀ ਬਾਹਰ ਹੀ ਹੈ।
ਨਹੀਂ ਨਹੀਂ, ਸਾਨੂੰ ਇਹ ਲੱਗਿਆ ਸੀਗਾ ਵੀ ਅਮਰੀਕਾ ਤੇ ਕੈਨੇਡਾ ਦੇ ਵਿਚਾਲੇ ਗੜਬੜ ਜਿਹੀ ਚੱਲ ਰਹੀ ਹੈ ਤੇ ਅਸੀਂ ਉਹਨੂੰ ਭੇਜਤਾ ਵੀ ਇਹ ਇੱਦਾਂ ਦੇ ਮਸਲੇ ਹੱਲ ਕਰ ਲੈਂਦਾ। ਤੇਰਾ ਸਿੰਘ ਚੰਨ ਦੀ ਕਲਗੀ ਦੀ ਬਲਕਾਰ ਦੇ ਸਿਰ ਤੇ ਸ਼ਾਨ ਰੱਖਾਂਗੇ। ਤੇਰਾ ਸਿੰਘ ਚੰਨ ਦੀ ਕਲਗੀ ਦੀ ਬਲਕਾਰ ਦੇ ਸਿਰ ਸ਼ਾਨ ਰੱਖਾਂਗੇ। ਚੰਨ ਦੀ ਰੋਸ਼ਨੀ ਵੰਡਦਾ ਜਾਵੇ, ਸਿੱਧੂ ਤੇ ਗੁਮਾਨ ਰੱਖਾਂਗੇ। ਤੇਰਾ ਨੂੰ ਮੇਰਾ ਤੇ ਸਭਨਾਂ ਦਾ ਸਾਹਿਤ ਦਾ ਮਾਨ ਰੱਖਾਂਗੇ। ਚੰਨ ਨੂੰ ਕਦੇ ਛਿਪਣ ਨਹੀਂ ਦੇਣਾ, ਸਦਾ ਹੀ ਜਵਾਨ ਰੱਖਾਂਗੇ, ਸਦਾ ਹੀ ਜਵਾਨ ਰੱਖਾਂਗੇ। ਤੇਰਾ ਸਿੰਘ ਚੰਨ ਦੇ ਨਾਂ ਉੱਤੇ ਬਲਕਾਰ ਸਿੱਧੂ ਦਾ ਸਨਮਾਨ ਜਿੱਥੇ ਪੰਜਾਬੀ ਲੇਖਕ ਸਭਾ ਰਜਿਸਟਰਡ ਚੰਡੀਗੜ੍ਹ ਦਾ ਆਪਣਾ ਸਨਮਾਨ ਹੈ, ਜਿਸ ਦੀ ਬਲਕਾਰ ਸਿੱਧੂ ਨੇ ਜਨਰਲ ਸਕੱਤਰ ਵਜੋਂ ਅਤੇ ਪ੍ਰਧਾਨ ਵਜੋਂ ਸ਼ਾਨਦਾਰ ਅਤੇ ਸਫਲ ਅਗਵਾਈ ਕੀਤੀ ਹੈ, ਉੱਥੇ ਜੇ ਅਸੀਂ ਕਹੀਏ ਕਿ ਇਹ ਤੇਰਾ ਸਿੰਘ ਚੰਨ ਦੀ ਅਮਰ ਦੇਣ ਦਾ ਵੀ ਸਨਮਾਨ ਹੈ ਤਾਂ ਇਹ ਅਤਕਥਨੀ ਨਹੀਂ ਹੋਵੇਗੀ। ਬਲਕਾਰ ਸਿੱਧੂ ਤੇਰਾ ਸਿੰਘ ਚੰਨ ਦੇ ਸਾਹਿਤਕ ਅਤੇ ਰੰਗਮੰਚ ਦੇ ਵਿਰਸੇ ਨੂੰ ਨਾ ਕੇਵਲ ਅੱਗੇ ਲਿਜਾ ਰਿਹਾ ਹੈ, ਸਗੋਂ ਨਵੇਂ ਪੂਰਨੇ ਵੀ ਪਾ ਰਿਹਾ ਹੈ। ਉਹ ਭੰਗੜੇ ਦਾ ਸਰਦਾਰ ਜਿੰਦਾਬਾਦ, ਲੋਕਾਂ ਦਾ ਕਲਾਕਾਰ ਜਿੰਦਾਬਾਦ, ਮੰਚ ਦਾ ਅਦਾਕਾਰ ਜਿੰਦਾਬਾਦ, ਲੇਖਕ ਸਭਾ ਦਾ ਜਥੇਦਾਰ ਜਿੰਦਾਬਾਦ, ਬਹੁਵੰਨਾ ਫਨਕਾਰ ਜਿੰਦਾਬਾਦ। ਹੋਰ ਕੌਣ ਹੋ ਸਕਦਾ ਹੈ? ਇਹ ਸਾਡਾ ਬਲਕਾਰ ਜਿੰਦਾਬਾਦ। ਇਹ ਸਾਡਾ।
ਬਲਕਾਰ ਜ਼ਿੰਦਾਬਾਦ। ਮੈਂ ਚੰਨ ਪਰਿਵਾਰ ਵੱਲੋਂ ਦਿਲਦਾਰ ਸਿੰਘ ਜੀ ਤੇ ਮਨਦੀਪ ਜੀ ਨੂੰ ਕਹਿਣਾ ਕਿ ਉਹ ਵੀ ਇਹ ਸਨਮਾਨ ਭੇਟ ਕਰਨ ਦੇ ਵਿੱਚ ਸ਼ਾਮਲ ਹੋਣ। ਤੇ ਇਹਦੇ ਵਿੱਚ ਇੱਕ ਸਨਮਾਨ ਚਿੰਨ੍ਹ ਹੈ, ਇੱਕ ਲੋਈ ਹੈ ਤੇ ਗਿਆਰਾਂ ਹਜ਼ਾਰ ਰੁਪਏ ਨਗਦ ਇਨਾਮ ਸਰਦਾਰ ਤੇਰਾ ਸਿੰਘ ਚੰਨ ਦੇ ਪਰਿਵਾਰ ਵੱਲੋਂ ਦਿੱਤਾ ਜਾਵੇ।
ਤਾੜੀਆਂ 'ਚ ਸਾਰੇ ਹਾਜ਼ਰ ਹੋ ਜਾਣ।
ਹਾਂ ਹਾਂ ਬਸ।